ਮੇਰਾ ਨਾਮ ਅਵਤਾਰ ਸਿੰਘ ਆ ਜੀ ਲੱਖੀ ਮੇਰਾ ਛੋਟਾ ਭਾਈ ਹੈ ਮੈਂ ਵੱਡਾ ਭਾਈ ਆ ਅੱਛਾ ਕੀ ਗੱਲ ਕੀ ਗੱਲ ਪਤਾ ਨਹੀਂ ਭਾਈ ਮੈਂ ਖੇਤ ਸੀ ਮੈਨੂੰ ਤਾਂ ਹੱਥ ਨੇ ਫੋਨ ਕੀਤਾ ਤੇ ਘਰੇ ਆ ਜਾ ਲੱਖੀ ਦੇ ਸੱਤ ਬੜੀ ਆ ਇਹ ਇਹਦਾ ਠੇਕਾ ਤੇ ਹੈਗਾ ਜੀ ਸਾਡਾ ਉਹਨਾਂ ਦਾ ਨਹੀਂ ਪਤਾ ਕਿਵੇਂ ਉੱਥੇ ਲੜਾਈ ਹੋਈ ਆਪਾਂ ਤੇ ਜਿਹੜਾ ਸੀ ਤੁਹਾਡਾ ਭਰਾ ਉਹ ਕੀ ਕੰਮ ਕਰਦਾ ਸੀ ਤੇ ਉਹ ਤਾਂ ਬੈਲ ਪੁਣੇ ਸੀ ਜੀ ਭਾਈ ਬੈਲੀ ਸੀ ਆਪਾਂ ਸਿੱਧੀ ਗੱਲ ਕਰਾਂਗੇ ਅੱਛਾ ਠੀਕ ਹੈ ਨਾ ਅੱਛਾ ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਉਹ ਲੜਾਈ ਭਾਈ ਜੀ ਉਹ ਠੇਕੇ ਤੇ ਜਿਹਦੇ ਕੋਲ ਅਟਾ ਬਾਤ ਸਾਡਾ ਅੱਛਾ ਉਹ ਟੈਟਾ ਕਰਦਾ ਪਰਚੀਆਂ ਕੱਟ ਦਿੱਤੀਆਂ ਹਾਂ। ਹੋਈ ਦੋ ਵਾਰ ਮੈਨੂੰ ਜੇ ਤੱਕ ਠੀਕਾ ਸੀ ਜਾਣ। ਉਹਦਾ ਸਾਲ ਹੋ ਗਿਆ। ਅੱਛਾ ਕਿੰਨਾ ਨਾਲ ਹੋਈ ਐ ਲੜਾਈ ਕਿਹਦੇ ਨਾਲ ਹੋਈ? ਉਹ ਸਬਜ਼ੀ ਵਾਲਾ ਨਾ। ਸਬਜ਼ੀ ਵਾਲੇ ਨਾਲ। ਹਾਂ। ਅੱਛਾ ਤੇ ਅੱਤ ਕੀ ਦੀ ਕੀ ਦੀ? ਲਖੀ ਜੀ ਲਖਵਿੰਦਰ ਜੀ। ਇੱਕ ਪਤਨ ਦੇ ਨਾਲ ਸਾਥੀ ਲਖਵਿੰਦਰ ਦਾ। ਬਾਈ ਯਾਰ ਤੁਸੀਂ ਐ ਚੁੱਪ ਕਰ ਜਾ ਬਣੀਆਂ ਚੁੱਪ ਜਾਂਦੇ ਬਾਈ ਬਣ। ਕੋਈ ਜ਼ਖਮੀ ਕੋਈ ਹੋਰ। ਇਹ ਗੁਰਪ੍ਰੀਤ ਆ। ਅੱਛਾ ਠੀਕਾ ਵਾਲਾ। ਅੱਛਾ ਠੀਕਾ ਕੀ ਜੀ ਮਾਰੀ ਕੀ ਐ? ਕਦੇ ਨਾਲ ਹੋਈ। ਪੱਕਾ ਪਤਾ ਨਹੀਂ ਇਹ ਹੀ ਖੇਤੋਂ ਆਏ ਆ। ਉਹ ਦੱਸ ਦੇਣਗੇ ਜੀ ਬੱਚੀ। ਕਿੰਨੇ ਕ ਵਜੇ ਦੀ ਘਟਨਾ ਐ? ਇਹ ਘਟਨਾ ਹੈ ਜੀ ਸਾਢੇ 6 ਵਜੇ ਸ਼ਾਮ ਹਾਂ ਸਾਢੇ 6 ਵਜੇ ਮੈਂ ਐਂਬੂਲੈਂਸ ਨਾਲ ਦੀ ਦੇਖਿਆ ਉਹਦਾ ਫੋਨ ਲਾਇਆ ਆਂਦੀ ਲੱਗੀ ਸੀ ਸਾਡਾ ਜਿਨ੍ਹਾਂ ਨੇ ਮਾਰਿਆ ਕੁਝ ਪਤਾ ਲੱਗਾ ਕਿੰਨੇ ਕੁ ਜਣੇ ਸੀ ਉਹ ਉਹ ਚਾਰ ਜਣੇ ਆਹ ਪਾਸੇ ਆਏ ਸੀ ਉਹ ਤਾਂ ਉਹਦੀ ਰੇਡਿੰਗ ਲੱਗਦਾ ਹੁੰਦਾ ਹੈ ਅੱਛਾ ਰੇਡੀਆਂ ਵਾਲੇ ਸੀ ਆਪ ਹਾਂ ਰੇਡ ਗਾਈ ਅੱਛਾ ਇਹ ਸੰਗਤ ਮੰਡੀ ਦੇ ਵਿੱਚ ਹੀ ਸੀ ਹਾਂ ਜੀ ਅੱਜ ਸੰਗਤ ਮੰਡੀ ਸ਼ਹਿਰ ਦੇ ਵਿੱਚ ਆਈ ਬਸ ਅੱਗੇ ਕਿਤੇ ਉੱਥੇ ਹੋਇਆ ਇਹ ਹਾਂ ਸਾਰੀ ਘਟਨਾ ਕਿੰਨੇ ਕੁ ਉਮਰ ਆ ਬਰਾਦਰ ਦੇਖਵਿੰਦਰ ਦੀ ਹੈਗੀ ਜੀ ਮਨ ਦਾ ਆਟੋ ਬਾਈਟ ਮੇਰੀ 30 ਸਾਲ ਆ ਨਹੀਂ ਜੀ ਮੇਰੀ ਤਾਂ 40 ਸਾਲ ਦੀ ਆ ਉਹ ਮਨ ਦਾ ਬਾਈ ਤੇ ਆ ਜਾ 30 ਸ ਹਾਂ ਇਹ ਰਿਪੋਰਟਿੰਗ ਕਰ ਰਿਹਾ ਤੁਹਾਡੇ ਲਈ ਰਿਪੋਰਟਿੰਗ ਹੋ ਵੀ ਤੇਰੀ ਨਾਮ ਕੀ ਨਾਮ ਹੈ ਵੀਰ ਜੀ ਹਾਂ ਜੀ ਮੇਰਾ ਨਾਮ ਸਿਕੰਦਰ ਕੁਮਾਰ ਆ ਜੀ ਸੰਗਤ ਹਾਰਾ ਸੇਵਾ ਸੰਸਥਾ ਮਿਸ਼ਾਣਾ ਦਾ ਮੈਂ ਵਰਕ ਕਰਾਂਗਾ ਸਾਨੂੰ ਸਾਡੇ ਹੈਲਪਲਾਈਨ ਨੰਬਰ ਤੇ ਇੱਕ ਕਾਲ ਆਉਂਦੀ ਆ ਕਿ ਸੰਗਤ ਮੰਡੀ ਵਿਖੇ ਇੱਕ ਵਾਰਦਾਤ ਹੋ ਗਈ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਦੋ ਨੌਜਵਾਨ ਜ਼ਖਮੀ ਹਾਲਾਤ ਵਿੱਚ ਮਿਲੇ ਪ੍ਰਾਪਤ ਜਾਣਕਾਰੀ ਅਨੁਸਾਰ ਇਹ ਇੱਕ ਲੜਾਈ ਦਾ ਕੇਸ ਆ ਦੋਨੇ ਜ਼ਖਮੀਆਂ ਨੂੰ ਅਸੀਂ ਆਪਣੀ ਟੀਮ ਦੀ ਸਹਾਇਤਾ ਦੇ ਨਾਲ ਬਠਿੰਡ ਦੇ ਇੱਕ ਹਸਪਤਾਲ ਵਿਖੇ ਲੈ ਕੇ ਆਏ ਆ ਜਿੱਥੇ ਇੱਕ ਇੱਕ ਨੌਜਵਾਨ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਦੂਜੇ ਦਾ ਜ਼ੇਰੇ ਇਲਾਜ ਜਾਰੀ ਆ ਕਿੱਥੇ ਕਰ ਨਾਮ ਕੋ ਇਹ ਸੰਗਤ ਮੰਡੀ ਵਿਖੇ ਘਟਨਾ ਹੋਈ ਹੈ ਜੀ ਕਿਹਦੇ ਮੌਕੇ ਤੇ ਗਏ ਕਿਸ ਤਰ੍ਹਾਂ ਦੇ ਹਾਲਾਤ ਸੀ ਦੇ ਦੇਖੋ ਇਹ ਬੰਦੇ ਸੀਰੀਅਸ ਸੀਗੇ ਇੱਕ ਦੀ ਤਾਂ ਡੈਥ ਹੋ ਗਈ ਦੂਜੇ ਦਾ ਜ਼ੇਰੇ ਇਲਾਜ ਜਾਰੀ ਹੈਗੇ ਬਾਕੀ ਦੇਖੋ ਉਹਦਾ ਕੀ ਬੰਦ ਹੈ ਸੜੇ ਦੇ ਵਿੱਚ ਹੋਇਆ ਹੈ ਹਾਂਜੀ ਸੋਨ ਦੇ ਵਿੱਚ ਇਹੀ ਆਏਗਾ ਕਿ ਬਸ ਸੜੇ ਦੇ ਵਿੱਚ ਹੋਇਆਗਾ ਇੱਕ ਦੀ ਮੌਕੇ ਤੇ ਹੋ ਗਈ ਸੀ ਕਿ ਨਹੀਂ ਜੀ ਡਾਕਟਰਾਂ ਵੱਲੋਂ ਘੋਸ਼ਿਤ ਕੀਤਾ ਗਿਆ ਗਈ ਕੀ ਕੀ ਨਾਮ ਦੱਸ ਸਕਦੇ ਹੋ ਇੱਕ ਗੁਰਪ੍ਰੀਤ ਸਿੰਘ ਗੁਰਥਰੀ ਜੀ ਤੇ ਲਖਵੀਰ ਸਿੰਘ ਸੰਤਕਾਲਾ ਜੀ ਕੀ ਕੀ ਕੰਮ ਕਰਦੇ ਨੇ ਨਹੀਂ ਜੀ ਇਹਨਾਂ ਨੂੰ ਨਹੀਂ ਪਤਾ ਜੀ ਓਕੇ ਓਕੇ ਜੀ ਸਰ ਇੱਕ ਸੰਗਤ ਮੰਡੀ ਵਿੱਚ ਕੋਈ ਘਟਨਾ ਵਾਪਰੀ ਹੈ ਜੀ ਕੀ ਆਪਾਂ ਮੰਨਦੇ ਇੰਦਰ ਜੀ ਜਿਹੜਾ ਸਾਨੂੰ ਹੁਣ ਪਤਾ ਲੱਗਿਆ ਕਿ ਸੰਗਤ ਮੰਡੀ ਜਿਹੜੀ ਆਪਣੀ ਹੈਗੀ ਹੈ ਤੇ ਇੱਕ ਬੱਸ ਸਟੈਂਡ ਤੇ ਝਗੜਾ ਹੋਇਆ ਸੀ ਜਿਸ ਝਗੜੇ 'ਚ ਇੱਕ ਬੰਦਾ ਹੈਗਾ ਉਹਦੀ ਡੈਥ ਹੋ ਗਈ ਮ੍ਰਿਤਕ ਲਖਮਿੰਦਰ ਲਕੀ ਉਹਦਾ ਨਾਮ ਹੈਗਾ ਇੱਕ ਬੰਦਾ ਸੀਰੀਅਸ ਹੈਗਾ ਤਾਂ ਉਹ ਨੂੰ ਲੈ ਆ ਕੇ ਆਪਾਂ ਹੀਮ ਸੈਂਟਰ ਅਜੈਂਸੀ ਚ ਦਾਖਲ ਕਰਵਾਇਆ ਗਿਆ ਉਹਦੇ ਘਰ ਦੇ ਨਾਲੋਂ ਤਾਂ ਹੁਣ ਤੱਕ ਜੋ ਸਾਨੂੰ ਪਤਾ ਲੱਗਾ ਇਹਨਾਂ ਦਾ ਕੋਈ ਆਪਸ ਚ ਝਗੜਾ ਸੀ ਜਿਹੜਾ ਲਖਬਿੰਦਰ ਲੱਖੀ ਸੀ ਇਹਨੇ ਜਿਹੜਾ ਨਗਰ ਨਿਗਮ ਹੁੰਦੀ ਉਹਨੇ ਠੇਕਾ ਦਿੱਤਾ ਹੋਇਆ ਸੀ ਬਸ ਸਟੈਂਡ ਦਾ ਦਿੱਤਾ ਹੋਇਆ ਸੀ ਤੋਂ ਉਹ ਜਿਹੜਾ ਹੈਗਾ ਇਹ ਠੇਕੇਦਾਰ ਸੀ ਤੇ ਜਿਹੜਾ ਅੰਦਰ ਫੂ ਜਿਨ੍ਹਾਂ ਨੇ ਜਿਨ੍ਹਾਂ ਨੇ ਲੜਾਈ ਝਗੜਾ ਹੋਇਆ ਦੱਸਿਆ ਜਾਂਦਾ ਹੈ ਇਹ ਫੂਡ ਵੈਂਡਰ ਸੀ ਅੰਦਰ ਜਿਹੜੀ ਰੀੜੀਆਂ ਲਾਉਂਦੇ ਸੀ ਉਹ ਉਹਨਾਂ ਨਾਲ ਇਹਦਾ ਝਗੜਾ ਆ ਤੇ ਉਹਦੇ ਚੱਲਦੇ ਉਹਨਾਂ ਨੇ ਫਿਰ ਇਹਦੇ ਇਹਨਾਂ ਦੇ ਵਾਰ ਕੀਤੇ ਰੋਡਾਂ ਦੇ ਨਾਲ ਜਿਸ ਤੇ ਚੱਲਦੇ ਲਖਮਿੰਦਰ ਦੀ ਡੈਥ ਹੋ ਗਈ ਤੇ ਦੂਸਰਾ ਬੰਦਾ ਤੇ ਜ਼ਖਮੀ ਹੋ ਗਿਆ ਸਰ ਜਿਹੜਾ ਡੈਥ ਹੋਈ ਹੈ ਤੇ ਜਿਹੜਾ ਜ਼ਖਮੀ ਆ ਬੰਦਾ ਇਹ ਇੱਕ ਪਾਰਟੀ ਹੈ ਜੀ ਹਾਂਜੀ ਇਕੱਠੇ ਇੱਕ ਦੂਸਰੇ ਨੂੰ ਜਾਣਦੇ ਹੈਗੇ ਆ ਜੀ ਤੇ ਬਾਕੀ ਜਾਨੀ ਕਿ ਗੁਰਥੜੀ ਮਾਲਾ ਇਦਾਂ ਦੇ ਨੇੜੇ-ਨੇੜੇ ਪਿੰਡਾਂ ਦੇ ਹੀ ਦੂਸਰੇ ਦੀ ਜਾਣਕਾਰੀ ਹੈਗੇ ਨੇ ਤੇ ਸਭ ਤੋਂ ਜੂ ਵੀ ਜਿਹੜੀ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹੈਗਾ ਕਿ ਜਿਹੜੀ ਜਿੰਨੇ ਸਾਨੂੰ ਬੰਦਾ ਪਤਾ ਇਨੀਸ਼ੀਅਲ ਕਿਉਂਕਿ ਸਾਡਾ ਤੁਰੰਤ ਸਾਡੇ ਡੀਐਸਪੀ ਜਿਹੜੇ ਦਿਹਾਤੀ ਤਾਂ ਐਸਐਚਓ ਸੰਗਤ ਹੈਗੇ ਮੌਕੇ ਤੇ ਪਹੁੰਚ ਗਏ ਸੀ ਤੋ ਜਿਹੜੇ ਸਾਨੂੰ ਪਤਾ ਲੱਗੇ ਕਿ ਮੁੱਢਲੇ ਇਹ ਬੰਦੇ ਝਗੜੇ ਚ ਸਨ ਹੋ ਸਕਦੇ ਸੀ ਉਹਨਾਂ ਨੇ ਹੀ ਗ੍ਰਿਫਤਾਰ ਵੀ ਕਰ ਲਿਆ ਕਿੰਨੇ ਬਾਕੀ ਤਫਤੀਸ਼ ਜਾਰੀ ਹੈਗੀ ਸਰ ਇੱਕ ਬੰਦਾ ਇਸ ਚ ਹੈ ਜਿਹਦੀ ਜਾਣਕਾਰੀ ਅਨੁਸਾਰ ਇਹ ਵੀ पता चल जाएगा कि कोई टैक्स पर ना के रिएक्टर नहीं भी तो YouTube सामने तो अभी कोई ऐसी जानकारी कि प्रीमियम निमनरी कुछ कुछ है कि ਉਹਦੇ ਘਰਦਿਆਂ ਤੋਂ ਤੇ ਦੋਸਤਾਂ ਮਿੱਤਰਾਂ ਤੋਂ ਪੁੱਛਿਆ ਹੈਗਾ ਕਿ ਇਹਦੀ ਕੋਈ ਗੱਲ ਸਾਹਮਣੇ ਨਹੀਂ ਆਈ ਬਾਕੀ ਅਜੇ ਤਫ਼ਤੀਸ਼ ਅਜੇ ਸ਼ੁਰੂ ਹੋਈ ਹੈ ਅੱਗੇ ਅੱਗੇ ਚੱਲੇਗੀ ਕਿੰਨੇ ਬੰਦੇ ਰਾਉਂਡ ਅਪ ਕੀਤੇ ਸਰ ਤੁਸੀਂ ਕਹਿੰਦੇ ਹਾਂਜੀ ਜੀ ਦੋ ਬੰਦੇ ਰਾਉਂਡ ਅਪ ਕੀਤੇ ਬਾਕੀ ਹੋਰ ਜਿਹੜੇ ਸਾਰੀਆਂ ਸਾਰੀਆਂ ਇੰਟਵਿਊਜ਼ ਬਣ ਗਈਆਂ ਹੈਗੀਆਂ ਤੁਸੀਂ ਬਾਕੀ ਰਾਉਂਡ ਅਪ ਕਰੀ ਜਾ ਰਹੇ ਜਿੰਨੇ ਜਿੰਨੇ ਵਿੱਚੋਂ ਪਤਾ ਲੱਗੇਗਾ ਹੱਥਿਆ ਬੱਸ ਸਟੈਂਡ ਤੇ ਦੇਖੀ ਹੋਈ ਹੈ ਜੀ ਹਾਂ ਜੀ ਉਹਨਾਂ ਨੂੰ ਮੌਕਾ ਦੇਖ ਕੇ ਚੱਲਣਾ ਜੀ ਬੱਸ ਸਟੈਂਡ ਦੇ ਠੇਕੇਦਾਰ ਹੈਗਾ ਸੀ ਉੱਥੇ ਹੀ ਲ ਇਹ ਤਾਂ ਜਿਹੜੇ ਹੈਗੇ ਮਰਨ ਵਾਲੇ ਤੇ ਚਾਰ ਪੰਜ ਜਣੇ ਸਨ ਬਾਕੀ ਵੀ ਫਰੂਟ ਵੈਂਟਰਸ ਹਨ ਉਹ ਤੇ ਹੌਲੀ ਕਿਉਂਕਿ ਬੰਦਾ ਕਾਫੀ ਗੰਭੀਰ जख्मी ਹੈਗਾ ਉਹ ਤੇ ਜੇ ਜਨਨ ਕੀ ਡਾਕਟਰਾਂ ਨੇ ਫਿਟ ਨਹੀਂ ਦਿੱਤਾ ਹੈਗਾ ਘਰ ਦੇ ਉਹਦੇ ਆਉਂਦੇ ਉਹਨਾਂ ਨੂੰ ਅਜੇ ਪਹੁੰਚ ਨਹੀਂ ਹਥਿਆਰ ਕਿਹੜੇ ਯੂਜ਼ ਕੀਤੇ ਗਏ ਰੌਡਸ ਦੱਸੇ ਉਹਨਾਂ ਦੇ ਮੁਤਾਬਕ ਅਜੇ ਰੌਡਸ ਯੂਜ਼ ਸਾਹਮਣੇ ਆ ਸਰ ਉਮਰ ਕਿੰਨੀ ਸੀ ਉਹਨਾਂ ਦਾ 35 36 ইয়ার্স ਦੇ ਹੁਣ ਕਾਰਵਾਈ ਕਿਸ ਤਰ੍ਹਾਂ ਦੀ ਜਦੋਂ ਤੁਹਾਡੇ ਕੋਲ ਹਾਂਜੀ ਇਹਦਾ ਬਿਆਨ ਲੇਖ ਕੇ ਪਰਚਾ ਦਰਜ ਕਰਾਂਗੇ ਜਿਹੜੇ ਦੋਸ਼ੀ ਹੋਏ ਜਿਹੜੇ ਉਹ ਦਸਨ ਘਟੌਣ ਪਾੜਾ ਕੋਈ ਗੱਡਾ ਫੀਸ ਨੂੰ ਲੈ ਕੇ ਹੋਈ ਹੈ ਜੀ ਲੜਾਈ ਇਹ ਹਜੇ ਭਾਜੀ ਮੈਂ ਜਿੱਦਾਂ ਕਹਾਂਗੇ ਜਿਹੜੀ ਜਿੱਦਾਂ ਕੀ ਪ੍ਰੀਲੀਮੀਨਰੀ ਮੈਂ ਪੁੱਛਗਿਛ ਕੀਤੀ ਹੈ ਮੋੜ ਲਈ ਉਹਦਾ ਤੁਹਾਡੇ ਨਾਲ ਸੰਝ ਕੀਤੀ ਹੈਗੀ ਆ ਜੋ ਜੋ ਸਾਨੂੰ ਕੋਈ ਤੱਤ ਸਾਹਮਣੇ ਆਊਗਾ ਕੀ ਹੈ ਕਿਉਂਕਿ ਅਜੇ ਪਰਚਾ ਦਰਜ ਹੋ ਗਿਆ ਤਫ਼ਤੀਸ਼ ਚੱਲੂਗੀ ਤੇ ਉਹ ਗੱਲਾਂ ਹੋਰ ਕਲੀਅਰ ਹੋ ਜਾਣਗੀਆਂ